ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਬਲਵੰਤ ਸਿੰਘ।
ਕਿਹੜਾ ਪਿੰਡ ਹੈ?
ਮੁਹੰਮਦ ਪੀਰਾ।
ਕਿਵੇਂ ਸੱਟਾਂ ਵੱਜੀਆਂ ਕਿੰਨੇ ਮਾਰੀਆਂ ਨੇ?
ਮੈਂ ਪਸ਼ੂ ਚਰਾਉਂਦਾ ਫਿਰਦਾ ਸੀ ਉੱਥੇ ਸੇਮਲ ਦੇ ਪੁਲ 'ਤੇ।
ਕਿੱਥੇ ਪਸ਼ੂ ਚਰਾ ਰਹੇ ਸੀ? ਸੇਮਨ ਵਾਲੇ ਦੇ ਪੁਲ ਤੇ?
ਹਾਂਜੀ।
ਮੁਹੰਮਦ ਵੀ ਰਹੇ ਸੇਮਨ ਵਾਲੇ ਦੇ?
ਹਾਂਜੀ।
ਅੱਛਾ, ਤਾਂ ਫਿਰ ਕੀ ਹੋਇਆ?
ਉੱਥੇ ਤਿੰਨ ਤਿੰਨ ਜਣੇ ਬੰਦੇ ਸੀ ਅਤੇ ਗੱਡੀ 'ਚ ਬੈਠੇ ਅਤੇ ਮੇਰੇ ਤੋਂ ਗਲ ਘੁੱਟੀ ਰੱਖਣ ਅਤੇ
ਬੋਲਿਆ ਕਿਉਂ ਨਹੀਂ ਜਾ ਰਿਹਾ ਤੁਹਾਡੇ ਕੋਲ? ਅੱਛਾ।
ਦੂਜੇ ਸੱਟਾਂ ਮਾਰ ਗਏ ਅਤੇ ਪਿਸਟਲ ਇੱਕ ਹੈਗੀ ਸੀ।
ਉਹਨਾਂ ਕੋਲ ਪਿਸਟਲ ਸੀਗਾ?
ਹਾਂਜੀ।
ਕੀ ਕਿੰਨੇ ਜਣੇ ਸੀ? ਤਿੰਨ ਜਣੇ?
ਤਿੰਨ ਜਣੇ ਅਤੇ ਡਰਾਈਵਰ ਨੇ ਕੱਢ ਕੇ ਲਿਆਂਦਾ ਪਿਸਟਲ ਅਤੇ ਗੋਲੀ ਚਲਾਉਣ ਲੱਗੇ ਚੱਲੀ ਅਤੇ ਇੱਕ ਜਣਾ ਲੈ ਕੇ ਭੱਜ ਗਿਆ ਪਿਸਟਲ।
ਨਹੀਂ ਪਿਸਟਲ ਉਹਨਾਂ ਕੋਲ ਚੱਲਿਆ ਨਹੀਂ ਗਾ? ਉਹ- ਉਹਨਾਂ ਉਹਨਾਂ ਨੇ ਤਾਣ ਲਿਆ ਸੀ ਤੁਹਾਡੇ ਤੇ?
ਹਾਂਜੀ, ਪਹਿਲਾਂ ਕੋਈ ਚੱਲ ਹਾਂਜੀ, ਮੈਂ ਛਾਤੀ 'ਤੇ ਰੱਖਣ ਅਤੇ ਦੋ ਜਣੇ ਹੱਥ ਫੜ ਕੇ ਪਿੱਛੇ ਆਏ।
ਅੱਛਾ। ਤੇ ਉਹ ਬ- ਬੰਦੇ ਕਿੱਥੋਂ ਦੇ ਹੈਗੇ ਪਤਾ?
ਉਹ ਅਣਪਛਾਤੇ ਸੀ, ਵਿਆਹ 'ਤੇ ਆਏ ਹੋਏ ਸੀ ਮੈਰਿਜ 'ਤੇ।
ਕਿ ਕਿੰਨਾਂ ਦੇ ਵਿਆਹ ਤੇ ਆਏ ਸੀਗੇ?
ਬੰਤੇ ਸਿੰਘ ਦੇ ਲੜਕੇ ਦੇ ਵਿਆਹ ਸੀ।
ਮੁਹੰਮਦ ਪੀਰੇ ਚ ਰਹਿਣ ਵਾਲੇ ਹੋ?
ਹਾਂਜੀ।
ਠੀਕ ਹੈ, ਤਾਂ ਫਿਰ ਉਸ ਤੋਂ ਬਾਅਦ ਕੀ ਹੋਇਆ? ਕੌਣ ਲੈ ਕੇ ਆਇਆ ਤੁਹਾਨੂੰ ਉੱਥੋਂ
ਉੱਥੋਂ ਕਿਸੇ ਬੰਦਾ ਚੱਲਿਆ ਸੀ, ਮੇਰੇ ਬ੍ਰਦਰ ਨੂੰ ਨਾਲ ਗੱਲ ਕੀਤੀ, ਠੇਕਾ ਖੋਲ੍ਹ ਰੱਖਾ ਸੀ ਅਤੇ ਇਹ ਆਏ ਨੇ ਚਾਚਾ ਵੀਰੂ ਅਤੇ ਬਲਦੇਵ ਸਿੰਘ ਬ੍ਰਦਰ, ਇਹਨਾਂ ਚੱਕ ਤੇ ਮੈਨੂੰ ਲੈ ਆਂਦਾ।
ਹੂੰ। ਅੱਛਾ
ਮੈਂ ਤਾਂ ਬੇਹੋਸ਼ ਹੈਗਾ ਸੀ, ਬਾਅਦ 'ਚ ਹੋ ਗਿਆ, ਕੋਈ ਪਤਾ ਕੋਈ ਕੀ ਹੋਇਆ।
ਸਰੀਰ ਦਾ ਪਤਾ ਲੱਗਦਾ ਕਿੰਨਾ ਕੰਡ ਹੋਇਆ, ਕਿੰਨੀ ਕੁ ਸੱਟ ਲੱਗੀ ਹੈ?
ਰੀੜ੍ਹ ਦੀ ਹੱਡੀ ਹੈ ਬਸ ਇੱਕੋ ਫਰੈਕਚਰ ਹੋ ਗਈ।
ਤੇ ਇਹ ਜਿਹੜਾ ਅੱਖ ਤੇ ਕੀ ਹੋਇਆ ਵਾ?
ਅਤੇ ਦੰਦ ਦੋ ਅੱਖ 'ਤੇ ਕਸੁੰਨ ਮਾਰਨ ਤਰਾੜ ਗਈ।
ਸੁੰਨ ਮਾਰਿਆ?
ਹਾਂਜੀ, ਇੱਕ ਰਾੜ ਗਈ।
ਅੱਛਾ, ਤੇ ਮ- ਮਤਲਬ ਸਹੀ ਦਿਖਦਾ ਜਾਂ ਨਹੀਂ ਦਿਖਦਾ ਉਸ ਅੱਖ ਚੋਂ?
ਨਹੀਂ, ਥੋੜ੍ਹਾ ਧੁੰਦਲਾ ਜਿਹਾ ਹੋ ਗਿਆ।
ਥੋੜਾ ਧੁੰਦਲਾ ਹੋ ਗਿਆ?
ਹਾਂਜੀ।
ਕੀ ਮੰਗ ਕਰੋਗੇ ਪੰਜਾਬ ਸਰਕਾਰ ਤੋਂ?
ਬਸ ਇਹ ਮੈਨੂੰ ਤਾਂ ਸੁਣਾ ਸੁਣਾ ਚਾਹੀਦਾ, ਬੋਲਿਆ ਨਹੀਂ ਜਾਂਦਾ।
ਕੀ ਨਾਮ ਆਪਣਾ ਜੀ?
ਮੇਰਾ ਨਾਮ ਬਲਦੇਵ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਮੁਹੰਮਦ ਪੀਰ।
ਔਰ ਜਿਹੜਾ ਪੇਸ਼ੈਂਟ ਇੱਥੇ ਸਰਕਾਰੀ ਹਸਪਤਾਲ ਦੇ ਵਿੱਚ ਰੈਫਰ ਆਪਣੇ ਦਾਖਲ ਹੋਇਆ, ਉਹਦੇ ਨਾਲ ਕੀ ਵਾਰਦਾਤ ਔਰ ਕਦੋਂ ਬੀਤੀ?
ਉਹਦੇ ਨਾਲ ਕੱਲ੍ਹ ਸ਼ਾਮ ਨੂੰ ਜੀ ਸਾਢੇ ਕੁ ਪੰਜ ਵਜੇ, ਸਵਾ ਪੰਜ ਵਜੇ ਦਾ ਟਾਈਮ ਸੀਗਾ।
ਜੀ।
ਅਤੇ ਇਹ ਮੇਰਾ ਬ੍ਰਦਰ ਛੋਟਾ ਹੈਗਾ, ਮੱਝਾਂ ਚਰਾਉਂਦਾ ਵੀ ਅਸੀਂ ਸੇਮ ਨਾਲੇ 'ਤੇ।
ਜੀ
ਠੀਕ ਹੈ, ਉਸ ਤੋਂ ਬਾਅਦ ਉੱਥੇ ਵਿਆਹ 'ਤੇ ਕੋਈ ਮੁੰਡੇ ਮੁੰਡੇ ਆਏ ਸੀ ਅਤੇ ਕੋਈ ਸਾਨੂੰ ਜਾਣਦੇ ਨਹੀਂ, ਕੋਈ ਜਾਣ ਨਹੀਂ ਪਛਾਣ ਨਹੀਂ, ਕਿਸੇ ਤਰ੍ਹਾਂ ਦੀ ਕੋਈ ਉਹਨਾਂ ਨਾਲ ਨਹੀਂ ਸਾਡੀ ਜਾਣ ਪਛਾਣ ਸੀਗੀ।
ਹੂੰ
ਅਤੇ ਉਹ ਆਏ ਨੇ, ਪਤਾ ਨਹੀਂ ਇਹਦੇ ਨਾਲ ਕੀ ਗੱਲ ਹੋਈ, ਇਹਨੂੰ ਇੰਨਾ ਕੁੱਟਾ ਨੇ ਇਹਦੀ ਹੀ ਰੀੜ੍ਹ ਵਾਲੀ ਹੱਡੀ ਫ੍ਰੈਕਚਰ ਕਰਤੀ ਉਹਨਾਂ ਕੁੱਟ-ਕੁੱਟ ਕੇ। ਅਤੇ ਮੈਨੂੰ ਕਿਸੇ ਦਾ ਲੰਘਦਾ ਬੰਦੇ ਮੈਨੂੰ ਦੱਸਿਆ ਵੀ ਤੇਰੇ ਭਰਾ ਨੂੰ ਕੁੱਟੀ ਜਾਂਦੇ ਨੇ। ਪੰਜ ਦੋ ਕੁ ਮਿੰਟ ਪਹਿਲਾਂ ਮੈਂ ਉੱਥੋਂ ਲੰਘ ਕੇ ਗਿਆ।
ਠੀਕ ਜੀ।
ਅਤੇ ਉਸ ਤੋਂ ਬਾਅਦ ਮੇਰੇ ਠੇਕਾ ਹੈ ਮੁਹੰਮਦ ਪੀਰੇ, ਮੈਂ ਦੁਕਾਨ ਖੋਲ੍ਹੀ, ਮੈਂ ਦੁਕਾਨ ਦਾ ਸ਼ਟਰ ਉਵੇਂ ਬੰਦ ਕਰਕੇ ਅਤੇ ਮੈਂ ਇਹਦੇ ਕੋਲ ਆਇਆ, ਮੈਂ ਇਹਨੂੰ ਸੰਭਾਲਿਆ ਅਤੇ ਉਹਨਾਂ ਗੱਡੀ ਭਜਾ ਲਈ। ਠੀਕ ਹੈ, ਉਸ ਤੋਂ ਬਾਅਦ ਤੇ ਇਹਦੇ ਕੋਲ ਤਾਂ ਬਸ ਇਹਨੂੰ ਤਾਂ ਇੱਕ ਵਾਰੀ ਮਾਰ ਹੀ ਗਏ ਸੀ।
ਹੂੰ।
ਇਹਨੂੰ ਕੰਨੀ ਗੁੱਟੀ ਰੱਖੀ ਨੇ, ਇਹਦੇ ਆਹ ਸਾਰੀਆਂ ਸੱਟਾਂ ਲੱਗੀਆਂ ਹੋਈਆਂ ਨੇ ਸਾਰੇ।
ਕੋਈ ਗ- ਗੱਡੀ ਦਾ ਨੰਬਰ ਪਤਾ ਤੁਹਾਨੂੰ? ਦੁਬਾਰਾ ਰਿਪੀਟ ਕਰਿਓ ਗੱਡੀ ਦਾ ਨੰਬਰ।
ਐਚ ਆਰ ਅੱਸੀ ਏ ਇਕਿਆਸੀ ਤਰਤਾਲੀ।
ਜੀ।
ਤੇ ਉਸ ਤੋਂ ਬਾਅਦ ਇਹ ਤਿੰਨ ਜਣੇ ਸੀਗੇ ਜੀ ਤੇ ਉਸ ਤੋਂ ਬਾਅਦ ਮੈਂ ਇਹਨਾਂ ਦਾ ਮਗਰਾ ਕੀਤਾ।
ਤਾਂ ਇਹ ਕਿੰਨ ਕਿੰਨੇ ਜਣੇ ਸਨ ਇਹ ਜੀ।
ਇਹਨਾਂ ਆਲਮ ਸ਼ਾਹ ਤੋਂ ਮੋੜ ਕੇ ਗੱਡੀ ਅੰਬੀਰੇ ਲੈ ਆਂਦੀ। ਅੰਬੀਰੇ ਤੋਂ ਇਹਨਾਂ ਚੌਕੀ ਵਾਲੇ ਪਾਸੇ ਗੱਡੀ ਲਿਆ ਤੇ ਚੌਕੀ ਵਾਲੇ ਪਾਸੇ ਗੱਡੀ ਮੋਟਰ ਦੇ ਕੋਲ ਰੋਕੀ ਤੇ ਮੈਂ ਇਹਨਾਂ ਦੇ ਮਗਰ ਕਹਿ ਗਿਆ। ਮੈਂ ਕਿਹਾ ਗੱਲ ਕੀ ਹੋਈ ਹੈ ਤੁਹਾਡੀ ਵੀ ਮਾਰਾ ਕਿਉਂ ਉਹਨੂੰ ਮੁੰਡੇ ਨੂੰ ਵੀ ਇੰਨਾ ਤੁਸੀਂ ਉਹਨੂੰ ਮਾਰ ਹੀ ਦਿੱਤਾ ਸਮਝੋ ਇੱਕ ਤਾਂ।
ਹੂੰ ਹੂੰ ਹੂੰ
ਤੇ ਉੱਥੋਂ ਮੇਰੇ ਗਲ ਪੈ ਗਿਆ। ਠੀਕ ਹੈ ਮੇਰੇ ਗਲ ਹੱਥੇ ਬੱਖੇ ਹੋਏ ਤੇ ਉਸ ਤੋਂ ਬਾਅਦ ਇਹ ਭੱਜ ਕੇ ਤੇ ਇਹਨਾਂ ਗੱਡੀ ਚੌਕੀ ਵਾੜਤੀ।
ਠੀਕ ਹੈ ਠੀਕ ਹੈ।
ਠੀਕ ਹੈ, ਚੌਕੀ ਗੱਡੀ ਵਾੜਤੀ ਤੇ ਅਸੀਂ ਚੌਕੀ ਵਾਲਿਆਂ ਨੂੰ ਤਲਾਹ ਕੀਤੀ ਵੀ ਇਹ ਬੰਦੇ ਪਤਾ ਨਹੀਂ ਕਿੱਥੋਂ ਦੇ ਆਏ ਹੋਏ ਨੇ ਤੇ ਇਸ ਤਰ੍ਹਾਂ ਮੁੰਡੇ ਨੂੰ ਮਾਰ ਕੇ ਸੁੱਟ ਆਏ ਨੇ।
ਹੂੰ।
ਠੀਕ ਹੈ, ਉਸ ਤੋਂ ਬਾਅਦ ਇਹ ਕਹਿੰਦੇ ਵੀ ਅਸੀਂ ਬਖਤਾਵਰ ਸਿੰਘ ਪਿੰਡ ਮੁਹੰਮਦ ਪੀਰਾ ਉਹਦੇ ਰਿਸ਼ਤੇਦਾਰ ਆਏ ਤੇ ਫਿਰ ਅਸੀਂ ਉਹਨਾਂ ਨੂੰ ਤਲਾਹ ਕੀਤੀ।
ਹੂੰ
ਠੀਕ ਹੈ, ਜਿਵੇਂ ਪਿੰਡ ਦੇ ਬੰਦੇ ਮ- ਸਾਡੇ ਮਗਰ ਪਹੁੰਚ ਗਏ ਵੀ ਉਹਨਾਂ ਨੂੰ ਬੁਲਾਓ, ਬਖਤਾਵਰ ਸਿੰਘ ਹੀ ਆ ਗੱਡੀ ਤੇ ਤੇ ਫਿਰ ਉੱਥੇ ਚੌਕੀ ਵਾਲੇ ਕਹਿੰਦੇ ਵੀ ਤੁਸੀਂ ਪਿੰਡ 'ਚ ਨਿਬੇੜ ਲਓ, ਚਲੇ ਜਾਓ ਉੱਥੇ ਬਖਤਾਵਰ ਸਿੰਘ ਨੇ ਜ਼ਿੰਮੇਵਾਰੀ ਤੇ ਚੌਕੀ 'ਚ ਬੰਦੇ ਲੈ ਆਂਦੇ।
ਠੀਕ ਹੈ। ਠੀਕ ਹੈ।
ਠੀਕ ਹੈ, ਚੌਕੀ ਵਾਲੇ ਤਾਂ ਥਾਣੇ ਦੇਣ ਲੱਗੇ ਸੀ। ਮੈਨੂੰ ਉਹਨੇ ਕਿਹਾ, ਮੈਂ ਕਿਹਾ ਚੱਲ ਪਿੰਡ 'ਚ ਨਿਬੜਦੀ ਤਾਂ ਆਪਾਂ ਕੋਈ ਹੋਇਆ ਮੰਨ ਲਾ ਪਿੰਡ ਦੇ ਸ- ਚੱਲਣਾ ਹੀ ਪੈਂਦਾ ਸਾਰਿਆਂ ਨਾਲ ਤੇ ਉਸ ਤੋਂ ਬਾਅਦ ਕੀ ਹੋਇਆ, ਇਹਨੂੰ ਜਦੋਂ ਘਰੇ ਲੈ ਕੇ ਆਇਆ ਉਹ ਬੰਦੇ ਉੱਥੋਂ ਫਰਾਰ ਹੋ ਗਏ।
ਹੂੰ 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 ਠੀਕ ਹੈ।
ਉਹ ਬੰਦੇ ਭੱਜ ਗਏ। ਠੀਕ ਹੈ, ਸਾਨੂੰ ਨਹੀਂ ਪਤਾ ਕਿੱਥੇ ਗਏ, ਕਿੱਥੇ ਰੱਖੇ ਹੋਏ ਨੇ, ਕਿੱਥੇ ਨਹੀਂ।
ਠੀਕ ਹੈ ਨਹੀਂ ਰਾਤ ਤੱਕ ਅ, ਪੁਲਿਸ ਨੇ ਕਸਟਡੀ 'ਚ ਲੈ ਲਏ ਸੀ ਨਾ ਉਹਨਾਂ ਨੂੰ?
ਨਹੀਂ ਨਹੀਂ ਜੀ। ਉਹ ਬੰਦੇ ਫਰਾਰ ਹੋ ਗਏ।
ਨਹੀਂ ਲਏ?
ਬਖਤਾਵਰ ਸਿੰਘ ਉਸ ਚੌਂਕੀ ਦੇ ਵਿੱਚੋਂ ਬਖਤਾਵਰ ਸਿੰਘ ਜ਼ਿੰਮੇਵਾਰੀ ਤੇ ਲੈ ਕੇ ਆਇਆ ਵੀ ਆਪਾਂ ਪਿੰਡ 'ਚ ਨਿਬੇੜਨੇ ਆ।
ਨਹੀਂ ਚੌ ਚੌਂਕੀ ਦੇ ਵਿੱਚੋਂ ਕਿਵੇਂ ਗਏ ਹੋ ਜੀ?
ਉਸ ਤੋਂ ਬਾਅਦ ਉਹਨਾਂ ਸਾਡੇ ਨਾਲ ਕੋਈ ਰਾਬਤਾ ਨਹੀਂ ਕੀਤਾ, ਕੋਈ ਕੁਛ ਨਹੀਂ
ਹੂੰ ਨਹੀਂ ਇਹਦਾ ਜ਼ਿੰਮੇਵਾਰ ਤਾਂ ਉਹੀ ਤੁਹਾਡੇ ਪਿੰਡ ਦਾ ਬੰਦਾ ਹੀ ਹੈ ਨਾ ਜਿਹੜਾ ਲੈ ਕੇ ਆਇਆ?
ਬਖਤਾਵਰ ਸਿੰਘ ਹੀ ਹੈ ਜੀ, ਹਾਂ, ਜਿਹੜਾ ਲੈ ਕੇ ਆਇਆ ਤੇ
ਤੇ ਇਹ ਇੱਕ ਪੇਸ਼ੈਂਟ ਵੱਲੋਂ ਦੱਸਿਆ ਗਿਆ ਸੀ ਉਹਦੇ ਉੱਪਰ ਪਿਸਟਲ ਵੀ ਤਾਣਿਆ ਗਿਆ ਸੀਗਾ
ਹਾਂਜੀ ਹਾਂਜੀ ਹਾਂਜੀ, ਕਹਿੰਦੇ ਗੋਲੀ ਮਾਰ ਦਿਆਂਗੇ। ਇਹਨੂੰ ਤਾਂ ਕਿਸੇ ਛਡਾਵਣ ਵੀ ਕਿਉਂ ਅੱਜ ਕੱਲ੍ਹ ਮਾਹੌਲ ਹੈ ਖਰਾਬ, ਕੋਈ ਛਡਾਣ ਵੀ ਨਹੀਂ ਜਾਂਦਾ ਵੀ ਕੀ ਪਤਾ ਕੀ ਕਰ ਦੇਣ।
ਹੂੰ ਹੂੰ ਠੀਕ ਹੈ ਹੂੰ ਹੂੰ ਤਾਂ ਕੀ ਮੰਗ ਕਰ ਰਹੇ ਹੋ ਪੰਜਾਬ ਸਰਕਾਰ ਤੋਂ?
ਪੰਜਾਬ ਸਰਕਾਰ ਤੋਂ ਮੰਗ ਕਰ ਰਿਹਾ ਵੀ ਸਾਨੂੰ ਇਨਸਾਫ ਚਾਹੀਦਾ। ਠੀਕ ਹੈ, ਬਲਵੰਤ ਸਿੰਘ ਹੈ, ਉਹਨਾਂ ਦੇ ਘਰੇ ਉਹਦੇ ਲੜਕੇ ਦੀ ਮੈਰਿਜ ਸੀਗੀ, ਉਹਨਾਂ ਦੇ ਘਰੇ ਆਏ ਸੀ।
ਠੀਕ ਨਹੀਂ, ਇਸ ਬਾਬਤ ਪੁਲਿਸ ਪ੍ਰਸ਼ਾਸਨ ਨੂੰ ਤਲਾਹ ਕਰਤੀ ਸਾਰੀ?
ਹਾਂਜੀ ਹਾਂਜੀ, ਦਰ ਤਲਾਹ ਕਰਤੀ ਜੀ ਤੇ ਹੁਣ ਸਾਰਾ ਕੁਝ ਕਰਵਾ ਲਈ, ਐਕਸਰੇ ਉਕਸਰੇ ਹੋ ਗਏ ਜੀ, ਰੀੜ੍ਹ ਦੀ ਹੱਡੀ 'ਚ ਫ੍ਰੈਕਚਰ ਹੈਗਾ ਜੀ।
ਠੀਕ ਕੀ ਨਾਮ ਆਪਣਾ ਜੀ
ਮੇਰਾ ਨਾਂ ਗੁਰਮੀਤ ਸਿੰਘ ਬੱਖੂ ਸ਼ਾਹ ਤੋਂ ਜੀ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ ਰਾਤ ਜਿਹੜੀ ਵਾਰਦਾਤ ਹੋਈ ਤਿੰਨ ਬੰਦਿਆਂ ਨੇ ਇੱਕ ਬੰਦੇ ਤੇ ਕੀਤੀ ਹੈਗੀ ਆ ਮੁਹੰਮਦ ਪੀਰਾ ਸਿਮਨ ਵਾਲੇ ਤੇ ਕੀ ਕਹਿਣਾ ਤੁਹਾਡਾ ਔਰ ਤੁਸੀਂ ਮੌਕੇ ਤੇ ਮੌਜੂਦ ਸੀ
ਹਾਂਜੀ ਹਾਂਜੀ। ਅਸੀਂ ਫਾਜ਼ਿਲਕਾ ਤੋਂ ਜਾ ਰਹੇ ਸੀ ਜੀ ਆਪਦੇ ਪਿੰਡ ਨੂੰ।
ਜੀ
ਜਦੋਂ ਉੱਥੇ ਪਹੁੰਚੇ ਤੇ ਉਦੋਂ ਦੋ ਕਾਰਾਂ ਖੜ੍ਹੀਆਂ ਸੀ ਜੀ।
ਨਹੀਂ ਤੁਸੀਂ ਮੌਜੂਦ ਸੀ ਜਾਂ ਨਹੀਂ ਜੀ ਜੀ।
ਹਾਂ ਉੱਥੇ ਮੌਕੇ 'ਤੇ ਸੀ ਉਦੋਂ ਪਹੁੰਚ ਗਏ ਸੀ ਜਦੋਂ ਰੌਲਾ ਚੱਲ ਰਿਹਾ ਸੀ।
ਕਿੰਨੇ ਜਣੇ ਸੀ ਉਹ
ਉਹ ਤਿੰਨ ਜਣੇ ਸੀ।
ਔਰ ਤਿੰਨੇ ਜਣੇ ਕੁੱਟੀ ਜਾਂਦੇ ਸੀ ਹੋਰ ਕੋਈ ਹਥਿਆਰ ਉਹਨਾਂ ਕੋਲ ਵੇਖਿਆ
ਹਾਂ ਤਿੰਨੇ ਹੀ ਕੁੱਟੀ ਜਾਂਦੇ। ਹਥਿਆਰ ਵੇਖਿਆ ਨਹੀਂ ਬਾਕੀ ਕਹਿੰਦੇ ਸੀ ਗੋਲੀ ਮਾਰ ਦਿਆਂਗੇ ਉਹ ਕਰ ਦਿਆਂਗੇ।
ਅੱਛਾ।
ਹਾਂ।